ਪਾਣੀ ਦੀ ਔਕਾਤ ਨਹੀਂ ਸੀ, ਯਸ਼ੂ ਨੇ ਸਾਨੂੰ ਆਲ ਸੀਜ਼ਨ ਦੀ ਬੋਤਲ ਬਲੈਸ ਕੀਤੀ। ਬੋਲੋ ਹਾਲੇਲੂਇਆ।
ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਪਰਮੇਸ਼ਵਰ ਨੇ ਫੇਰ ਇੱਕ ਵਾਰ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸੀ ਵੀ ਇਹ ਤਿੰਨ ਸ਼ਰਾਰਤੀ ਅਨਸਰ ਜੋ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦਾ ਮਜ਼ਾਕ ਉਡਾ ਰਹੇ ਸੀ, ਜੋ ਮਸੀਹ ਭਾਈਚਾਰੇ ਨੂੰ ਮੰਦਾ ਚੰਗਾ ਬੋਲ ਰਹੇ ਸੀ, ਪਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਪੂਰੇ ਮਸੀਹ ਭਾਈਚਾਰੇ ਵੱਲੋਂ ਇਹਨਾਂ ਤੇ ਇੱਕ ਪਰਚਾ ਦਰਜ ਕਰਵਾਇਆ ਸੀ ਔਰ ਇਸ ਬੰਦਿਆਂ ਦੀ ਵੀਡੀਓ ਵੀ ਆਈ ਸੀ, ਮਾਫੀ ਮੰਗ ਰਹੇ ਸੀ। ਅੱਜ ਇਹ ਪੂਰਾ ਆਪਣਾ ਸਮਾਜ ਲੈ ਕੇ ਆਏ ਨੇ ਔਰ ਇਹ ਮਸੀਹ ਭਾਈਚਾਰੇ ਤੋਂ ਮਾਫੀ ਮੰਗਦੇ ਨੇ ਔਰ ਸਾਡਾ ਪੂਰਾ ਸੰਤ ਸਮਾਜ, ਪਾਸਟਰ ਸਾਹਿਬਾਨ, ਲੀਡਰ ਸਾਹਿਬਾਨ ਅੱਜ ਇੱਥੇ ਇਕੱਠੇ ਹੋਏ ਨੇ ਔਰ ਤੁਹਾਡੀ ਕਚਹਿਰੀ 'ਚ ਇਹਨਾਂ ਨੂੰ ਅਸੀਂ ਲੈ ਕੇ ਆਏ ਹਾਂ। ਸੋ ਮੈਂ ਚਾਹਾਂਗਾ ਵੀ ਕੁਝ ਸ਼ਬਦ ਹੁਣ ਖੁਦ ਇਹ ਆਪ ਸ਼ਰਾਰਤੀ ਅਨਸਰ ਬੋਲਣ।
ਬਹੁਤ ਜੀ ਗਲਤੀ ਹੋ ਗਈ ਜੀ ਸਾਡੇ ਤੋਂ।
ਉੱਚਾ ਬੋਲੋ, ਉੱਚਾ ਬੋਲੋ, ਜ਼ੋਰ
ਜੈ ਮਸੀਹ ਦੀ ਜੀ, ਸਾਡੇ ਤੋਂ ਗਲਤੀ ਹੋ ਗਈ ਜੀ। ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਸਭ ਤੋਂ ਇੱਕ ਵੀਡੀਓ ਪੈ ਗਈ ਸੀ। ਅਸੀਂ ਉਹ ਵੀਡੀਓ ਨੂੰ ਲੈ ਕੇ ਤੁਹਾਡੇ ਤੋਂ ਸਾਰੇ ਭਾਈਆਚਾਰਿਆਂ ਤੋਂ ਗਲਤੀ ਹੋ ਗਈ, ਅਸੀਂ ਇਹੀ ਕਹਿੰਦੇ ਹਾਂ ਜੀ ਬਸ।
ਗਲਤੀ ਮੰਨਣ ਆਏ ਤੁਹਾਡੀ ਕਚਹਿਰੀ 'ਚ, ਗਲਤੀ ਮੰਨਣ ਆਏ ਕਹੇ।
ਗਲਤੀ ਮੰਨਣ ਆਏ।
ਗਲਤੀ ਮੰਗਦੇ ਆ ਜੀ ਸਾਰੇ।
ਉਹ ਬੋਲੋਗੇ ਤੁਸੀਂ ਕਹਾ ਮਸੀਹ ਭਾਈਚਾਰੇ ਦੇ ਖਿਲਾਫ?
ਨਹੀਂ ਬੋਲਦੇ।
ਨਹੀਂ ਬੋਲਦੇ, ਨਹੀਂ ਬੋਲਦੇ।
ਤੁਸੀਂ ਮਸੀਹ ਭਾਈਚਾਰੇ ਨੂੰ ਕੀ ਸਮਝਦੇ ਹੋ? ਕਿਉਂ ਤੁਸੀਂ ਬਾਰ-ਬਾਰ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋ? ਮਸੀਹ ਭਾਈਚਾਰਾ ਕਦੀ ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਸੀਂ ਸਾਰੇ ਸ਼ਾਂਤੀ ਪਸੰਦ ਲੋਕ ਆ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਆ, ਸਾਰੇ ਧਰਮਾਂ ਨੂੰ ਅਸੀਂ ਪਿਆਰ ਕਰਦੇ ਆ। ਤੁਸੀਂ ਜਿੰਨੇ ਜਿੰਨੇ ਚੱਲ ਕੇ ਆਏ ਹੋ, ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਤੁਹਾਡਾ welcome ਵੀ ਕਰਦੇ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਸਾਨੂੰ ਪਿਆਰ ਕਰਨਾ ਸਿਖਾਉਂਦੇ ਨੇ, ਪ੍ਰਭੂ ਯਿਸੂ ਮਸੀਹ ਸਾਨੂੰ ਮਾਫ ਕਰਨਾ ਸਿਖਾਉਂਦੇ ਨੇ। ਮਗਰ
ਸਾਂਸੀ ਸਮਾਜ ਗਲਤੀ ਮੰਗਦਾ ਹੈ, ਸਾਂਸੀ ਸਮਾਜ ਗਲਤੀ।
ਨਹੀਂ, ਪੂਰੇ ਸਮਾਜ ਨੂੰ ਮਾਫੀ ਮੰਗਣ ਦੀ ਲੋੜ ਨਹੀਂ ਆ। ਸਾਡਾ ਸਮਾਜ, ਸਾਂਸੀ ਸਮਾਜ ਸਾਡਾ ਆਪਣਾ ਸਮਾਜ ਆ। ਅਸੀਂ ਸਾਂਸੀ ਸਮਾਜ ਨੂੰ ਪਿਆਰ ਕਰਦੇ ਆ, ਮਗਰ ਕਿਸੇ ਇੱਕ ਬੰਦੇ ਕਰਕੇ ਪੂਰੇ ਸਮਾਜ ਨੂੰ ਅਸੀਂ ਗਲਤ ਨਹੀਂ ਕਹਿੰਦੇ। ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਇਹ ਮਾਫੀ ਮੰਗਣ, ਇਹ ਆਪਣੀ ਗਲਤੀ ਮਹਿਸੂਸ ਕਰਨ। ਅਗਰ ਇਹ ਗਲਤੀ ਮਹਿਸੂਸ ਕਰਦੇ ਨੇ ਤੇ ਮਸੀਹ ਭਾਈਚਾਰਾ ਵੱਡਾ ਦਿਲ ਰੱਖ ਕੇ ਮੈਂ ਪੂਰੇ ਮਸੀਹ ਭਾਈਚਾਰੇ ਨੂੰ ਵੀ ਬੇਨਤੀ ਕਰਾਂਗਾ ਵੀ ਪੂਰਾ ਮਸੀਹ ਭਾਈਚਾਰਾ ਵੀ ਇਹਨਾਂ ਨੂੰ ਮਾਫ ਕਰੇ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਿਖਾਇਆ ਵੀ ਆਪਣੇ ਦੁਸ਼ਮਣਾਂ ਨੂੰ ਮਾਫ ਕਰੋ।
ਗਲਤੀ ਹੋ ਗਈ।
ਹਾਲੇਲੂਇਆ।
ਸੋ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਜਿੱਦਾਂ ਮੈਂ ਦੱਸਿਆ, ਔਰ ਜਿਹੜੀ ਕਾਨੂੰਨੀ ਪ੍ਰਕਿਰਿਆ ਵਾ ਉਹ ਤੁਹਾਨੂੰ ਅਡਾਪਟ ਕਰਨੀ ਪਏਗੀ। ਜਿਹੜਾ ਪਰਚਾ ਤੁਹਾਡੇ ਤੇ ਦਰਜ ਹੋਇਆ, ਉਹਦੀਆਂ ਜ਼ਮਾਨਤਾਂ ਕਰਾਓ ਔਰ ਕਾਨੂੰਨੀ ਪ੍ਰਕਿਰਿਆ ਤੁਸੀਂ ਅਡਾਪਟ ਕਰੋ। ਬਾਕੀ ਜੋ ਸਾਡੇ ਪੂਰੇ ਮਸੀਹ ਭਾਈਚਾਰੇ ਦਾ ਫੈਸਲਾ ਹੋਏਗਾ, ਉਹ ਸਾਨੂੰ ਮਨਜ਼ੂਰ ਆ। ਜੇ ਸਾਡਾ ਸੰਤ ਸਮਾਜ ਤੁਹਾਨੂੰ ਮਾਫ ਕਰਦਾ ਵਾ ਤੇ ਅਸੀਂ ਸੰਤ ਸਮਾਜ ਦੇ ਨਾਲ ਹਾਂ। ਦੱਸੋ ਪਾਸਟਰ ਜੀ, ਕੀ ਕੀਤਾ ਜਾਵੇ? ਆ ਪਰਮੇਸ਼ਵਰ ਦੇ ਦਾਸ ਸਾਰੇ ਇਕੱਠੇ ਹੋਏ ਆ, ਦੱਸੋ ਜੀ।
ਮਾਫ ਕਰੋ ਜੀ, ਮਾਫ ਕਰੋ।
ਪ੍ਰਭੂ ਯਿਸੂ ਮਸੀਹ ਆਪਾਂ ਨੂੰ ਇਹੀ ਸਿਖਾਉਂਦਾ ਕਿ ਮਾਫ ਕੀਤਾ ਜਾਵੇ। ਇੱਕ ਵਾਰ ਇੱਕ ਇੱਕ ਮੌਕਾ ਦੇਣਾ ਚਾਹੀਦਾ ਆਪਾਂ ਨੂੰ, ਮਾਫ ਕਰ ਦੇਣਾ ਚਾਹੀਦਾ ਗਾ, ਤਾਂ ਕਿ ਇਹਨਾਂ ਤੋਂ ਇੱਕ ਅਹ, ਲਿਖਤੀ ਰੂਪ 'ਚ ਬਿਆਨ ਲਿੱਤਾ ਜਾਵੇ ਕਿ ਅੱਗੇ ਤੋਂ ਇਦਾਂ ਦੀ ਕੋਈ ਗਲਤੀ ਨਹੀਂ ਹੋਵੇਗੀ ਔਰ ਪਰਮੇਸ਼ਰ ਦੇ ਨਾਮ ਦੇ ਵਿੱਚ ਇਹਨਾਂ ਨੂੰ ਮਾਫ।
ਸੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਨੇ ਫੇਰ ਇੱਕ ਵਾਰੀ ਮਸੀਹ ਭਾਈ